ਮੇਰੀ ਇੱਕ ਵਾਰੀ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਅਬਾਊਟ ਦਸ ਸਾਲ ਪਹਿਲਾਂ। ਸੋ ਮੈਂ ਹਫਤਾ ਕੁ ਯੂਜ਼ ਕੀਤੀ, ਮੇਰੀ ਹਫਤੇ 'ਚ ਹੀ ਅੱਖਾਂ ਠੀਕ ਹੋ ਗਈਆਂ ਸੀ।
ਜਿਨ੍ਹਾਂ ਦੇ ਚਸ਼ਮੇ ਲੱਗੇ ਹੋਏ ਸੀ ਉਤਰ ਗਏ। ਕਿਸੇ ਦਾ ਚਾਰ ਨੰਬਰ ਸੀ, ਕਿਸੇ ਦਾ ਪੰਜ ਨੰਬਰ ਸੀ, ਕਿਸੇ ਦਾ ਸੱਤ ਨੰਬਰ ਸੀ।
ਮੈਂ ਦੇਖਿਆ ਸਰ, ਨਾ ਤਾਂ ਇੱਥੇ ਕੋਈ ਐਕਸਰੇ ਮਸ਼ੀਨ ਹੈ। ਤੁਸੀਂ ਇਵੈਲੂਏਟ ਕਿਵੇਂ ਕਰਦੇ ਹੋ ਕਿ ਕਿਸੇ ਦੇ ਅੰਦਰ ਅ, ਕੀ ਅ, ਅੱਖ ਦੇ ਅੰਦਰ ਕਿਸ ਚੀਜ਼ ਦੀ ਪ੍ਰੋਬਲਮ ਹੈ?
ਸਾਨੂੰ ਐਕਸਪੀਰੀਅੰਸ ਹੀ ਇੰਨਾ ਹੋ ਗਿਆ ਕਿ ਅਸੀਂ ਉਸ ਚੀਜ਼ ਨੂੰ ਦੇਖ ਕੇ ਅਸੀਂ ਦੱਸ ਦਿੰਦੇ ਹਾਂ ਵੀ ਇਹਨਾਂ ਨੂੰ ਇੰਨੀ ਕੁ ਦਿੱਕਤ ਹੈਗੀ ਹੈ। ਅਤੇ ਇਹ ਸਕਰੀਨ ਟਾਈਮ ਵਧਣ ਕਰਕੇ ਹੀ ਬੱਚਿਆਂ 'ਚ ਸਕੁਇੰਟ ਆ ਰਿਹਾ, ਚ ਸਪੈਕਸ ਦਾ ਨੰਬਰ ਬਹੁਤ ਵੱਧ ਰਿਹਾ, ਅਤੇ ਇਹਦੇ 'ਚ ਥੋੜ੍ਹਾ ਜਿਹਾ ਸਾਨੂੰ ਪੇਰੈਂਟਸ ਨੂੰ ਸੋਚਣਾ ਪੈਣਾ। ਸਾਡੇ ਕੋਲ ਦਵਾਈ ਹੈਗੀ ਹੈ, ਇਹ ਔਰ ਟੋਟਲੀ ਆਯੁਰਵੈਦਿਕ ਦਵਾਈ ਹੈ। ਅਸੀਂ ਇਹਨੂੰ ਆਯੁਰਵੈਦਿਕ ਦਾ ਜਿਹੜਾ ਸਿਸਟਮ ਹੈਗਾ ਉਹ ਸਲੋ ਪ੍ਰੋਸੈਸ ਹੁੰਦਾ, ਹੌਲੀ ਹੌਲੀ ਠੀਕ ਕਰਦੀ ਹੈ, ਲੇਕਿਨ ਇਹਦਾ ਰਿਜ਼ਲਟ ਬਹੁਤ ਅੱਛੇ ਨੇ। ਕਾਫੀ ਜ਼ਿਆਦਾ ਲੋਕ ਠੀਕ ਹੁੰਦੇ ਨੇ, ਕਾਫੀ ਲੋਕ ਠੀਕ ਹੋਏ ਨੇ।
ਤੇ ਉਹ ਦਵਾਈ ਬਣਾਉਣ ਨੂੰ ਕਾਫੀ ਜ਼ਿਆਦਾ ਟਾਈਮ ਲੱਗਦਾ ਹੈ?
ਬਹੁਤ ਜ਼ਿਆਦਾ ਟਾਈਮ ਲੱਗਦਾ ਜੀ, ਕੋਈ ਪੰਦਰਾਂ ਪੰਦਰਾਂ ਸਾਲ, ਦਸ ਦਸ ਸਾਲ ਦਵਾਈ ਪਰ ਮੈਚੁਰ ਹੋਣ ਨੂੰ ਟਾਈਮ ਲੱਗਦਾ।
ਮੈਂ ਦੇਖਿਆ ਸਰ, ਨਾ ਤਾਂ ਇੱਥੇ ਕੋਈ ਐਕਸਰੇ ਮਸ਼ੀਨ ਹੈ। ਤੁਸੀਂ ਇਵੈਲੂਏਟ ਕਿਵੇਂ ਕਰਦੇ ਹੋ ਕਿ ਕਿਸੇ ਦੇ ਅੰਦਰ ਅ, ਕੀ ਅ, ਅੱਖ ਦੇ ਅੰਦਰ ਕਿਸ ਚੀਜ਼ ਦੀ ਪ੍ਰੋਬਲਮ ਹੈ? ਕਿਵੇਂ ਤੁਹਾਨੂੰ ਕੋਈ ਮਤਲਬ ਬਖਸ਼ ਕਹਿ ਲਓ ਇਹਨੂੰ, ਤੁਸੀਂ ਕੀ ਕਹੋਗੇ ਇਹਨੂੰ?
ਨਹੀਂ, ਨਾ ਬਖਸ਼ ਨਹੀਂ ਹੈ। ਮੇਰੇ ਪਿਤਾ ਜੀ ਨੇ ਬੜਾ ਪੁਰਾਣਾ ਸੈਂਤੀ ਅਠੱਤੀ ਸਾਲ ਤੋਂ ਅਸੀਂ ਇਹ ਸੇਵਾ ਕਰਦੇ ਆ ਰਹੇ ਹਾਂ। ਕਾਫੀ ਮੇਰੇ ਪਿਤਾ ਜੀ ਨੂੰ ਐਕਸਪੀਰੀਅੰਸ ਹੋ ਗਿਆ ਸੀਗਾ। ਮੈਂ ਪਿਤਾ ਜੀ ਨਾਲ ਸਤਾਈ ਅਠਾਈ ਸਾਲ ਤੋਂ ਪਿਤਾ ਜੀ ਨਾਲ ਕੰਮ ਕੀਤਾ ਅਤੇ ਉਹਨਾਂ ਨੇ ਮੈਨੂੰ ਸਾਰਾ ਕੁਛ ਦੱਸਿਆ, ਕਿਉਂਕਿ ਮੇਰੇ ਪਿਤਾ ਜੀ ਬਹੁਤ ਮਿਹਨਤ ਕਰਦੇ ਸੀਗੇ, ਭਗਤੀ ਕਰਦੇ ਸੀ, ਪਾਠ ਪੂਜਾ ਬਹੁਤ ਕਰਦੇ ਸੀ, ਅਤੇ ਸਾਨੂੰ ਐਕਸਪੀਰੀਅੰਸ ਹੀ ਇੰਨਾ ਹੋ ਗਿਆ ਕਿ ਅਸੀਂ ਉਸ ਚੀਜ਼ ਨੂੰ ਦੇਖ ਕੇ ਅਸੀਂ ਦੱਸ ਦਿੰਦੇ ਹਾਂ ਵੀ ਇਹਨਾਂ ਨੂੰ ਇੰਨੀ ਕੁ ਦਿੱਕਤ ਹੈਗੀ ਹੈ।
ਸਰ, ਤੇ ਮੈਂ ਦੇਖ ਰਹੀ ਹਾਂ ਇੱਥੇ ਲੋਕੀ ਕਾਫੀ ਕਾਫੀ ਅਲੱਗ-ਅਲੱਗ ਏਰੀਆ ਤੋਂ ਆ ਰਹੇ ਨੇ ਤੇ ਉਹਨਾਂ ਨੂੰ ਕੋਈ ਨਾ ਕੋਈ ਫਰਕ ਪੈਂਦਾ। ਲੰਬਾ ਚੱਲਦਾ ਇਲਾਜ ਜਾਂ ਕਿਵੇਂ, ਕੀ ਚ- ਅ, ਕਿਵੇਂ ਸਿਸਟਮ ਕੀ ਹੈ ਇਸ ਜਗ੍ਹਾ ਦਾ ਪੂਰਾ?
ਦੇਖੋ ਜੀ, ਜਿਹੜਾ ਜਿਹੜੀ ਇਹ ਸਾਡੇ ਕੋਲ ਦਵਾਈ ਹੈਗੀ ਹੈ, ਇਹ ਔਰ ਟੋਟਲੀ ਆਯੁਰਵੈਦਿਕ ਦਵਾਈ ਹੈ। ਅਸੀਂ ਇਹਨੂੰ ਆਯੁਰਵੈਦਿਕ ਦਾ ਜਿਹੜਾ ਸਿਸਟਮ ਹੈਗਾ ਉਹ ਸਲੋ ਪ੍ਰੋਸੈਸ ਹੁੰਦਾ, ਹੌਲੀ ਹੌਲੀ ਠੀਕ ਕਰਦੀ ਹੈ, ਲੇਕਿਨ ਇਹਦਾ ਰਿਜ਼ਲਟ ਬਹੁਤ ਅੱਛੇ ਨੇ। ਕਾਫੀ ਜ਼ਿਆਦਾ ਲੋਕ ਠੀਕ ਹੁੰਦੇ ਨੇ, ਕਾਫੀ ਲੋਕ ਠੀਕ ਹੋਏ ਨੇ। ਇਸੇ ਕਰਕੇ ਸਾਡੀ ਕੋਈ ਆਪਦੀ ਐਡਵਰਟਾਈਜ਼ਮੈਂਟ ਤਾਂ ਹੈ ਨਹੀਂ, ਅਸੀਂ ਨਾ ਕੋਈ ਐਡਵਰਟਾਈਜ਼ ਕਰਦੇ ਹਾਂ, ਮਾਊਥ ਟੂ ਮਾਊਥ ਐਡਵਰਟਾਈਜ਼ਮੈਂਟ ਹੈਗੀ ਹੈ, ਉਸ ਹਿਸਾਬ ਨਾਲ ਲੋਕ ਆਉਂਦੇ ਨੇ। ਜੇ ਕਾਫੀ ਲੋਕ ਜ਼ਿਆਦਾ ਠੀਕ ਹੁੰਦੇ, ਜਿਹੜੇ ਵੀ ਹੁਣ ਸਾਡੇ ਕੋਲ ਠੀਕ ਹੋ ਕੇ ਗਏ ਨੇ, ਪੰਦਰਾਂ ਪੰਦਰਾਂ ਸਾਲ ਬਾਅਦ ਦੁਬਾਰਾ ਆਉਂਦੇ ਜੀ ਸਾਡੇ, ਜਿਨ੍ਹਾਂ ਦੇ ਚਸ਼ਮੇ ਲੱਗੇ ਹੋਏ ਸੀ ਉਤਰ ਗਏ। ਕਿਸੇ ਦਾ ਚਾਰ ਨੰਬਰ ਸੀ, ਕਿਸੇ ਦਾ ਪੰਜ ਨੰਬਰ ਸੀ, ਕਿਸੇ ਦਾ ਸੱਤ ਨੰਬਰ ਸੀ। ਪੰਦਰਾਂ ਪੰਦਰਾਂ ਸਾਲ ਬਾਅਦ ਆ ਕੇ ਕਹਿੰਦੇ ਪੁਆਇੰਟ ਟੂ ਫਾਈਵ ਸਾਡੇ ਲੱਗ ਗਿਆ, ਇਸ ਕਰਕੇ ਅਸੀਂ ਦੁਬਾਰਾ ਫਿਰ ਆ ਗਏ ਹਾਂ। ਅਤੇ ਪੰਦਰਾਂ ਪੰਦਰਾਂ ਸਾਲ ਲੰਘ ਜਾਂਦੇ ਆ ਇਸ ਦਵਾਈ ਨਾਲ। ਇਹਨਾਂ ਆਯੁਰਵੈਦਿਕ ਦਵਾਈ ਹੋਣ ਦਾ ਇੰਨਾ ਇਫੈਕਟ ਹੈਗਾ ਜੀ।
ਜਿਹੜੀ ਦਵਾਈ ਦੀ ਸਰ ਤੁਸੀਂ ਗੱਲ ਕਰ ਰਹੇ ਹੋ, ਇਹ ਦਵਾਈ ਤੁਸੀਂ ਆਪ ਪ੍ਰਿਪੇਅਰ ਕਰਦੇ ਹੋ?
ਜੀ, ਪਹਿਲਾਂ ਮੇਰੇ ਪਿਤਾ ਜੀ ਕਰਦੇ, ਮੈਂ ਪਿਤਾ ਜੀ ਦੇ ਨਾਲ ਕਰਦਾ ਸੀਗਾ ਜੀ, ਹੁਣ ਅਸੀਂ ਆਪ ਕਰਦੇ ਹਾਂ।
ਤੇ ਉਹ ਦਵਾਈ ਬਣਾਉਣ ਨੂੰ ਕਾਫੀ ਜ਼ਿਆਦਾ ਟਾਈਮ ਲੱਗਦਾ ਹੈ?
ਬਹੁਤ ਜ਼ਿਆਦਾ ਟਾਈਮ ਲੱਗਦਾ ਜੀ, ਕੋਈ ਪੰਦਰਾਂ ਪੰਦਰਾਂ ਸਾਲ, ਦਸ ਦਸ ਸਾਲ ਦਵਾਈ ਪਰ ਮੈਚੁਰ ਹੋਣ ਨੂੰ ਟਾਈਮ ਲੱਗਦਾ ਅਤੇ ਇਸ ਕਾਫੀ ਲੰਬਾ ਟਾਈਮ ਲੱਗਦਾ ਜੀ।
ਤੇ ਕਾਫੀ ਟਾਈਮ ਤੁਹਾਡੇ ਪਿਤਾ ਜੀ ਨੇ ਇਹ ਸੇਵਾ ਕੀਤੀ ਤੇ ਹੁਣ ਇਹ ਮੈਂ ਕਹਿ ਸਕਦੀ ਹਾਂ ਇੱਕ ਤਰੀਕੇ ਨਾਲ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਕੋਲ ਅੱਗੇ ਆ ਗਈ ਇਸ ਚੀਜ਼ ਦਾ ਕਰਨਾ।
ਕੋ ਕੋਸ਼ਿਸ਼ ਹੈ ਜੀ, ਸਾਡੇ ਪਿਤਾ ਜੀ ਨੇ ਕੀਤੀ ਹੈ ਕੋਸ਼ਿਸ਼ ਹੈ, ਅਸੀਂ ਉਹਨਾਂ ਦਾ ਜੋ ਹੁਕਮ ਹੋਇਆ, ਜੋ ਇੰਨੀ ਮਿਹਨਤ ਕਰਕੇ ਗਏ ਨੇ, ਉਸ ਨੂੰ ਮੇਨਟੇਨ ਕਰ ਸਕੀਏ ਅਤੇ ਮੈਕਸੀਮਮ ਕੋਸ਼ਿਸ਼ ਕਰ ਰਹੇ ਸੀ।
ਅ, ਜਿਹੜਾ ਉਪਰਾਲਾ ਤੁਹਾਡੇ ਪਿਤਾ ਜੀ ਨੇ ਕੀਤਾ ਸੀ, ਮੈਨੂੰ ਇਹ ਪਤਾ ਲੱਗਿਆ ਕਿ ਤੁਸੀਂ ਉਸ ਸਮੇਂ ਹੁਣ ਬਾਹਰ ਚਲੇ ਗਏ ਸੀਗੇ, ਅ, ਤੇ ਸਰ ਉਹਦੇ ਬਾਰੇ ਵੀ ਦੱਸੋ ਕਿ ਤੁਸੀਂ ਫਿਰ ਵਾਪਸ ਜਾਂ ਕਿਵੇਂ ਉਹ ਕਿਵੇਂ ਬਣਿਆ ਕਿ ਤੁਸੀਂ ਵਾਪਸ ਆਏ?
ਮੈਂ ਮੈਂ ਕੈਨੇਡਾ ਚਲਿਆ ਗਿਆ ਸੀ ਜੀ ਅਤੇ ਪੀ ਆਰ ਲੈ ਕੇ। ਫਿਰ ਪਿਤਾ ਜੀ ਕਾਫੀ ਉਮਰ ਹੋ ਗਈ ਸੀ ਉਹਨਾਂ ਦੀ। ਵੈਸੇ ਮੈਂ ਬਹੁਤਾ ਟਾਈਮ ਉੱਥੇ ਛੇ ਮਹੀਨੇ ਉੱਥੇ ਰਹਿੰਦਾ, ਛੇ ਮਹੀਨੇ ਇੱਥੇ ਰਹਿੰਦਾ ਸੀ। ਜਦੋਂ ਮੈਂ ਇੱਥੇ ਰਹਿੰਦਾ ਸੀ, ਮੈਂ ਪਿਤਾ ਜੀ ਦੇ ਨਾਲ ਕੰਮ ਕਰਦਾ ਸੀਗਾ ਅਤੇ ਪਿਛਲੇ ਚਾਰ ਸਾਲ ਤੋਂ, ਚਾਰ ਸਵਾ ਚਾਰ ਸਾਲ ਤੋਂ ਮੈਂ ਪਿਤਾ ਜੀ ਨੇ ਮੈਨੂੰ ਕਿਹਾ ਵੀ ਉਮਰ ਮੇਰੀ ਜ਼ਿਆਦਾ ਹੋ ਗਈ, ਇਸ ਕਰਕੇ ਤੂੰ ਇਹ ਕੰਮ ਆ ਕੇ ਦੇਖ, ਆਪਾਂ ਇਹ ਕੰਮ ਕਰਨਾ, ਸੇਵਾ ਕਰਨੀ। ਮੈਂ ਉਹਨਾਂ ਦਾ ਹੁਕਮ ਮੰਨਿਆ।
ਲੋਕੀ ਕਹਿੰਦੇ ਨੇ ਕਿ ਉਹ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ। ਅ, ਮੈਂ ਕਹਿ ਸਕਦੀ ਹਾਂ ਇਹ ਬਾਬਾ ਜੀ ਪੰਜਾਬ ਬਾਹਰ ਤੋਂ ਪੰਜਾਬ ਆਏ ਨੇ ਸਿਰਫ ਲੋਕਾਂ ਦੀ ਸੇਵਾ ਕਰਨ ਲਈ, ਲੋਕਾਂ ਦੇ ਫਾਇਦੇ ਲਈ। ਅੱਖ ਦੀ ਰੋਸ਼ਨੀ ਜਿਹਦੇ ਨਾਲ ਅਸੀਂ ਦੁਨੀਆ ਦੇਖਦੇ ਹਾਂ, ਉਹ ਬਹੁਤ ਜ਼ਰੂਰੀ ਹੁੰਦੀ ਹੈ। ਸਲੋ ਪ੍ਰੋਸੈਸ ਹੈ, ਲੇਕਿਨ ਇਹ ਮੈਂ ਬਹੁਤ ਵਾਰੀ ਸੁਣਿਆ ਕਿ ਸਰ ਤੁਸੀਂ, ਮੈਂ ਕਾਫੀ ਸਾਰੇ ਪੇਸ਼ੈਂਟਸ ਦੇ ਨਾਲ ਤੁਹਾਡੀ ਗੱਲ ਕਰਦੀ ਹੋਈ ਵੀ ਸੁਣੀ ਹੈ, ਤੁਸੀਂ ਹਰ ਵਾਰੀ ਇਹ ਕਹਿੰਦੇ ਹੋ ਕਿ ਹੰਡਰਡ ਪਰਸੈਂਟ ਤੁਹਾਨੂੰ ਫਰਕ ਪਏਗਾ। ਸਰ, ਹੰਡਰਡ ਪਰਸੈਂਟ ਕਹਿਣਾ ਮਤਲਬ ਅ, ਬਹੁਤ ਸ਼ੋਰਿਟੀ ਹੋ ਜਾਂਦੀ ਹੈ।
ਦੇਖੋ ਜੀ, ਮੈਂ ਤਾਂ ਗੁਰੂ ਰਾਮਦਾਸ ਜੀ 'ਤੇ ਭਰੋਸਾ ਕਰਦਾ। ਪਿਤਾ ਜੀ ਨੇ ਜਿੰਨੀ ਕੁ ਭਗਤੀ ਕੀਤੀ ਆ, ਉਹਦੇ 'ਚ ਉਹ ਸਪਿਰਚੁਅਲ ਪਾਵਰ ਜ਼ਰੂਰ ਹੈਗੀ ਹੈ। ਉਹਨਾਂ ਦੀ ਪਾਠ ਦੀ ਤਾਕਤ ਜਿਹੜੀ ਹੈਗੀ ਆ ਦਵਾਈ 'ਚ ਜ਼ਰੂਰ ਹੈਗੀ ਹੈ ਅਤੇ ਇਸ ਕਰਕੇ ਮੇਰੇ ਪਿਤਾ ਜੀ ਵੀ ਇਹੀ ਕਹਿੰਦੇ ਸੀ, ਬਿਲਕੁਲ ਠੀਕ ਹੋ ਜਾਓਗੇ। ਉਸ ਹਿਸਾਬ ਨਾਲ ਮੈਂ, ਕਿਉਂਕਿ ਮੈਨੂੰ ਯਕੀਨ ਹੁੰਦਾ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹਿਣਾ ਵੀ ਬਿਲਕੁਲ ਠੀਕ ਹੋ ਜਾਓਗੇ, ਬਾਕੀ ਕਿਰਪਾ ਉਹਨਾਂ ਦੀ ਹੁੰਦੀ ਹੈ ਉਹ। ਹਾਂਜੀ,
ਮਤਲਬ ਵਾਹਿਗੁਰੂ ਵਾਹਿਗੁਰੂ ਦੇ ਜਾਪ ਨਾਲ ਤੇ ਦਵਾਈ ਦੀ ਬੂੰਦਾਂ ਨਾਲ ਅਗਰ ਬੰਦਾ ਠੀਕ ਹੋ ਸਕਦਾ ਹੈ, ਜਾਂ ਤੁਹਾਡੀ ਕੋਈ ਦਿੱਕਤ ਹੈ ਅੱਖਾਂ ਦੇ ਰਿਲੇਟਡ, ਕੋਈ ਕੈਟਰੈਕਟ, ਕੋਈ ਸ- ਕੋਈ ਵੀ ਸਕੁਇੰਟ ਹੈ ਬੱਚਿਆਂ ਦੀ ਅੱਖਾਂ ਦੇ ਅੰਦਰ, ਜਾਂ ਬੱਚਿਆਂ ਦੇ ਅ, ਕਿਤੇ ਨਾ ਕਿਤੇ ਅੱਖਾਂ ਦੇ ਚਸ਼ਮੇ ਲੱਗ ਜਾਂਦੇ ਨੇ ਅੱਜਕੱਲ੍ਹ, ਤੇ ਉਹ ਵੀ ਤੁਹਾਡੀ ਸਾਰੀ ਪ੍ਰੋਬਲਮਸ ਜੇ ਹੈ ਤੁਹਾਡੀ ਠੀਕ ਹੋ ਸਕਦੀ। ਤੇ ਮੇਰਾ ਇੱਕ ਹੋਰ ਸਵਾਲ ਹੈ ਸਰ, ਅੱਜਕੱਲ੍ਹ ਜਿਵੇਂ ਸਕੂਲ ਦੇ ਅੰਦਰ ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਗਿਆ ਹੈ, ਬੱਚੇ ਸਾਰਾ ਟਾਈਮ ਮੋਬਾਈਲ, ਗੈਜਟ ਫਰੈਂਡਲੀ ਤੋਂ ਟੈਕਨੋਲੋਜੀ ਵੱਧਦੀ ਚਲੀ ਜਾਂਦੀ ਹੈ ਤੇ ਬੱਚੇ ਨੂੰ ਗੇਮਸ ਖੇਲਣ ਦੀ ਬਹੁਤ ਜ਼ਿਆਦਾ ਆਦਤ ਪੈ ਗਈ ਹੈ। ਉਹ ਕੀ ਕਹਿ ਸਕਦੇ ਹੋ ਸਰ, ਬੱਚਿਆਂ ਦੇ ਅੰਦਰ ਵੀ ਕਾਫੀ ਜ਼ਿਆਦਾ ਅੱਖਾਂ ਤੋਂ ਰਿਲੇਟਡ ਪ੍ਰੋਬਲਮ ਆ ਗਈ ਹੈ?
ਹਾਂਜੀ, ਜਾ ਬੱਚਿਆਂ 'ਚ ਬਹੁਤ ਜ਼ਿਆਦਾ ਆ ਰਹੀ ਹੈ ਜੀ ਅਤੇ ਇਹ ਸਕਰੀਨ ਟਾਈਮ ਵਧਣ ਕਰਕੇ ਹੀ ਬੱਚਿਆਂ 'ਚ ਸਕੁਇੰਟ ਆ ਰਿਹਾ, ਚ ਸਪੈਕਸ ਦਾ ਨੰਬਰ ਬਹੁਤ ਵੱਧ ਰਿਹਾ ਅਤੇ ਇਹਦੇ 'ਚ ਥੋੜ੍ਹਾ ਜਿਹਾ ਸਾਨੂੰ ਪੇਰੈਂਟਸ ਨੂੰ ਸੋਚਣਾ ਪੈਣਾ ਕਿ ਅਸੀਂ ਬੱਚਿਆਂ ਤੋਂ ਸਕਰੀਨ ਟਾਈਮ ਜਿੰਨਾ ਮੈਕਸੀਮਮ ਘਟਾ ਸਕਦੇ ਹਾਂ, ਘਟਾਇਆ ਜਾਵੇ।
ਤੇ ਬੱਚਿਆਂ ਦੇ ਵੀ ਸਰ ਚਸ਼ਮੇ ਜਿਹੜੇ ਨੇ ਉਹ ਉਤਰ ਜਾਂਦੇ ਨੇ?
ਬਿਲਕੁਲ ਜੀ, ਕੋਈ ਵੀ ਨੰਬਰ ਦਾ ਚਸ਼ਮਾ ਹੈਗਾ, ਸਾਡੇ ਕੋਲ ਕਾਫੀ ਵੱਡੇ ਵੱਡੇ ਚਸ਼ਮੇ ਪਏ ਆ, ਤੁਸੀਂ ਦੇਖੇ ਨੇ, ਅਤੇ ਕਾਫੀ ਵੱਡੇ ਵੱਡੇ ਚਸ਼ਮੇ ਆ, ਉਹ ਉਤਰ ਜਾਂਦੇ ਆ ਜੀ।
ਅ, ਬੱਚਿਆਂ ਦੇ ਅੰਦਰ ਪ੍ਰੋਬਲਮ ਹੋ ਜਾਂਦੀ ਹੈ ਸਪੈਕਸ ਦੀ, ਲੇਕਿਨ ਵੱਡਿਆਂ ਦੇ ਅੰਦਰ ਪ੍ਰੋਬਲਮ ਜ਼ਿਆਦਾਤਰ ਮੋਤੀਆ ਦੀ, ਇਹ ਸਾਰੀਆਂ ਚੀਜ਼ਾਂ ਵੀ। ਸਰ, ਮੋਤੀਆ ਵੀ ਉਤਰ ਜਾਂਦਾ ਸਰ?
ਹਾਂਜੀ, ਮੋਤੀਆ ਵੀ ਉਤਰ ਜਾਂਦਾ, ਗਲੂਕੋਮਾ ਵੀ ਠੀਕ ਹੋ ਜਾਂਦਾ ਔਰ ਰੈਟੀਨਾ ਡਿਟੈਚ ਹੋ ਰਿਹਾ, ਉਹ ਵੀ ਠੀਕ ਹੋ ਜਾਂਦਾ। ਹਰ ਟਾਈਪ ਦੀ ਬਿਮਾਰੀ ਦਾ ਇਲਾਜ ਹੋ
ਤੇ ਸਰ, ਜੇ ਕਿਸੇ ਨੇ ਇੱਥੇ ਆਣਾ ਹੋਏ, ਥੋੜਾ ਐਡਰੈਸ ਤੁਸੀਂ ਦੱਸ ਸਕਦੇ ਹੋ ਔਰ ਜਾਂ ਕੰਟੈਕਟ ਨੰਬਰ ਤਾਂ ਅਸੀਂ ਤੁਹਾਡਾ ਵਿੱਚੇ ਪਾਵਾਂਗੇ, ਬਟ ਫਿਰ ਵੀ ਅ, ਕਿ ਕੀ ਕਿ ਕਿਵੇਂ ਅਪਰੋਚ ਕਰਨਗੇ ਲੋਕੀ ਤੁਹਾਨੂੰ?
ਜਾਂਦਾ। ਮੇਰੇ ਪਿਤਾ ਜੀ ਦਾ ਨਾਮ ਸਰ ਇਕਬਾਲ ਸਿੰਘ ਗਰੇਵਾਲ, ਪਿੰਡ ਸਾਡਾ ਕੁਲੀਆਵਾਲ, ਜਮਾਲਪੁਰ, ਲੁਧਿਆਣੇ ਸ਼ਹਿਰ ਦੇ ਵਿੱਚ ਇਹ ਸੈਕਟਰ ਤੇਤੀ ਨਾਲ ਐਡਜੋਇਨਿੰਗ ਹੈਗਾ ਜੀ, ਸੈਕਟਰ ਤੇਤੀ ਲੁਧਿਆਣਾ।
ਅ, ਮੇਰੀ ਸਾਰੇ the city headlines ਦੇ ਵਿਊਅਰ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜੇ ਜੇ ਤੁਸੀਂ ਕਿਸੇ ਦੀ ਵੀ ਮਦਦ ਕਰਨਾ ਚਾਹੁੰਦੇ ਹੋ, ਕਿਉਂਕਿ ਇਹ ਪ੍ਰੋਬਲਮ ਜਿਹੜੀ ਨਾ ਅੱਖਾਂ, ਜਿਹੜੀ ਵੀ ਅੱਖਾਂ ਤੋਂ ਰਿਲੇਟਡ ਪ੍ਰੋਬਲਮ ਹੈ ਨਾ, ਜੇ ਤੁਸੀਂ ਇਹਨੂੰ ਥੋੜਾ ਜਿਹਾ ਵੀ ਸਪਰੈਡ ਕਰੋਗੇ ਤਾਂ ਮੈਨੂੰ ਲੱਗਦਾ ਤੁਸੀਂ ਕਿਤੇ ਨਾ ਕਿਤੇ ਇਸ ਪੂਰੇ ਜਿਹੜਾ ਮੁਹਿੰਮ ਚੱਲਦੀ ਪਈ ਹੈ ਉਹਨੂੰ ਕੰਟਰੀਬਿਊਟ ਜ਼ਰੂਰ ਕਰੋਗੇ, ਲੋਕਾਂ ਦੀ ਹੈਲਪ ਜ਼ਰੂਰ ਕਰੋਗੇ। ਅ, ਕਿਤੇ ਨਾ ਕਿਤੇ ਇੱਕ ਛੋਟਾ ਜਿਹਾ ਵੀ ਤੁਸ ਤੁਹਾਡੀ ਇੱਕ ਸ਼ੇਅਰ ਦੇ ਨਾਲ ਮੈਨੂੰ ਲੱਗਦਾ ਕਾਫੀ ਫਰਕ ਪਏਗੀ, ਕਿਉਂਕਿ ਜਿਹਨੂੰ ਜਿ- ਜਿਹਨੂੰ- ਜੋ ਵੀ ਲੋੜਮੰਦ ਹੈ ਉਹਨੂੰ ਅ, ਸਹੀ ਜਗ੍ਹਾ ਮਿਲ ਜਾਏਗੀ ਕਿੱਥੇ ਆ ਕੇ, ਜਿਹੜੀ ਜਗ੍ਹਾ ਤੇ ਬਖਸ਼ ਹੈ। ਮੈਂ ਫੀਲ ਕਰ ਸਕਦੀ ਹਾਂ ਇਸ ਜਗ੍ਹਾ ਦੀ ਪਾਵਰ ਨੂੰ ਤੇ ਹੈਗੇ ਬਾਬਾ ਜੀ ਦਾ ਪੂਰਾ ਹੈਗਾ ਇੱਥੇ ਅ, ਕੀ ਕਹਿ ਸਕਦੇ ਨੇ, ਬਲੇਸਿੰਗਸ ਹੈਗੀ ਹੈ ਤੇ ਅੱਖਾਂ ਦੇ ਜਿਹੜੀ ਵੀ ਦਿੱਕਤ ਹੈ ਉਹ ਜ਼ਰੂਰ ਰਿਜ਼ੋਲਵ ਹੁੰਦੀ ਹੈ ਇੱਧਰ ਆ ਕੇ। आपको यहाँ पर आने का किसने बताया, ये भी बताइए।
हमारे पास में पड़ोस में थे एक भैया, वो दवाई लेके गए थे यहाँ से, उनको फ़र्क लगा था, उन्होंने बताया तो मैं यहाँ पे आया। पहले जो मेडिकल में मेरा सिक्स बाई ट्वेल्व था, उसमें मैं बाहर हो गया था। अब फिर से है, मेरे पेपर फिर से निकाला है, इस बार फिर से मेडिकल है, मैं दवाई डलवाने आया हुआ इस वजह से।
तो आपको फर्क पड़ा आपकी आंखों की रोशनी में?
हाँ जी। हाँ जी, फ़र्क है।
बैलेंस हो गया जो आपको चाहिए था आपके एयरफोर्स के हिसाब से?
उससे थोड़ा वैसे फ़र्क तो पड़ा है, अभी उससे कम है, तो मैं रुक के दवाई डला रहा हूँ यहीं पर।
फिफ्टी परसेंट तक पहुंच गए आप।
हाँ जी, बिल्कुल।
क्या बात है! कोई यहाँ पर पहली बार ही आ रहा है, कोई यहाँ पर ऑलरेडी आके कुछ ना कुछ ਫਰਕ ਲੈ ਕੇ ਜਾ ਚੁੱਕਾ ਹੈ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿੱਥੇ ਨਾ ਕਿੱਥੇ ਇਹ ਜਿਹੜੀ ਬਖਸ਼ ਹੈ ਇਸ ਜਗ੍ਹਾ ਦੀ, ਮੈਂ ਫੀਲ ਕਰ ਸਕਦੀ ਹਾਂ ਕਿ ਇਸ ਜਗ੍ਹਾ 'ਚ ਕੋਈ ਨਾ ਕੋਈ ਪਾਵਰ ਜ਼ਰੂਰ ਹੈ ਜਿਹੜੀ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਲਈ ਬਹੁਤ ਜ਼ਿਆਦਾ ਤੇ ਤੁਹਾਨੂੰ ਠੀਕ ਰੱਖੇਗੀ ਤੁਹਾਡੀਆਂ ਅੱਖਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ
ਸਰ, ਮੈਂ ਮੈਂ ਬਾਹਰੋਂ ਆ ਰਹੀ ਹਾਂ ਤੇ ਮੈਂ ਦੇਖ ਰਹੀ ਹਾਂ ਕਾਫੀ ਸਾਰੀ ਭੀੜ ਲੱਗੀ ਹੋਈ ਹੈ।
ਜੀ।
ਉਹ ਕਿਸ ਚੀਜ਼ ਦੀ ਹੈ ਤੇ ਤੁਸੀਂ ਕੀ ਕੀ ਚੀਜ਼ ਇੱਥੇ ਕੀ ਕੀ ਚੀਜ਼ਾਂ ਦਾ ਇਲਾਜ ਹੁੰਦਾ ਹੈ?
ਅਸੀਂ ਮੇਨਲੀ ਅੱਖਾਂ ਦਾ ਇਲਾਜ ਕਰਦੇ ਹਾਂ ਜੀ। ਅੱਖਾਂ ਦੀ ਕੋਈ ਬਿਮਾਰੀ ਵੀ ਹੈ, ਉਹਦਾ ਉਹਦਾ ਇਲਾਜ ਕਰਦੇ ਹਾਂ ਜੀ। ਜਿਵੇਂ ਕੈਟਰਿਕ ਹੋ ਗਿਆ, ਗਲੂਕੋਮਾ ਹੋ ਗਿਆ, ਰੈਟੀਨਾ ਡਿਟੈਚ ਹੋ ਗਿਆ, ਕੋਈ ਵੀ ਨੰਬਰ ਹੈਗਾ ਸਪੈਕਸ ਦਾ, ਕੋਈ ਵੀ ਨੰਬਰ ਹੈਗਾ, ਬੱਚਿਆਂ ਦੇ ਅੱਜ ਕੱਲ੍ਹ ਜ਼ਿਆਦਾ ਸਕੁਇੰਟ ਦਾ ਹੀ ਪ੍ਰੋਬਲਮ ਆ ਰਹੀ ਹੈ, ਉਹ ਹਰ ਬਿਮਾਰੀ ਦਾ ਅਸੀਂ ਇਲਾਜ ਕਰਦੇ ਹਾਂ।
क्या नाम है आपका?
Hello, good. My name is Nikhil. Yeah, I am from Delhi.
Nikhil, आप कहाँ से हैं निखिल? Okay, तो आप यहाँ पर किस लिए आए हैं?
मेरे एक्चुअली मैंने दो हज़ार उन्नीस दिसंबर में लेसिक करवाया था अपने आइज़ का। मेरे नंबर था one point five and one point two five, दूर का था। तो मैंने लेसिक करवाया। लेसिक करवाने के बाद फिर अ, तीन चार महीने बिल्कुल बेस्ट सही रहा। पर जब कोविड का टाइम था, अ, मार्च के तरह मार्च के टाइम में मेरी आंखों में एलर्जी होने लगी, रेड रहने लगी राइट वाली आंख। तो मैंने नॉर्मल वही अपनी दवाई डाली डॉक्टर से कंसल्ट करके, जिससे ऑपरेशन करवाया था।
और कंसल्ट करने के बाद फिर मेरी आइज़ ठीक हो गई। फिर दोबारा तीन चार महीने कोई दिक्कत नहीं हुई। फिर दोबारा वही प्रॉब्लम आने लगी। उस प्रॉब्लम आने के बाद मैंने फिर दोबारा कंसल्ट करा तो उन्होंने बोला कोई नहीं, वो हल्के हल्के वाइट वाइट डॉट हो गए हैं आइज़ पे, वो एलर्जी है, वो ठीक हो जाएगी। मैं कहा ठीक है, ओके। फिर वही दवाई चलती रही, ऐसे लंबा टाइम चला गया, हो गए तीन चार महीने और ज़्यादा हो गए।
लेकिन आप यहाँ कब आए और आपको यहाँ के बारे में किसने बताया?
वो आ, ऐसा था, जब मेरी ज़्यादा रेड होने लगी थी ना, तो हमने डॉक्टर को दिखाया, उन डॉक्टर से कंसल्ट करा, और भी मतलब एम्स में भी मैंने एक दिन जाके दिखाया था। और जिन डॉक्टर से मैंने ऑपरेशन कराया और जिससे मेरी बात हुई थी, उन्होंने तो ये कह दिया था कि भगवान भरोसा है, ठीक होगी, हो भी सकती है, नहीं हुई तो परमानेंट मुझे आंखों की सिकाई करनी पड़ेगी, परमानेंट तीन तीन बार दवाई डालनी पड़ेगी और ज़्यादा हो तो चार बार भी डालनी पड़ सकती है। तो फिर हमारे एक डॉक्टर हैं, जे एस तोमर, होम्योपैथिक डॉक्टर हैं, उन्होंने मेरे को यहाँ का सजेस्ट करा था। उसके बाद फिर मैंने ऑनलाइन देखा, इनकी यूट्यूब पे अंकल जी की वीडियो भी है डॉक्टर अंकल की, तो मेरे को अच्छा लगा। फिर मैं पापा मतलब पूरी फैमिली के साथ यहाँ आया था। पापा मेरे दिल्ली पुलिस में ही है, तो उन्होंने उन्हें बात बात कर ली थी, तो फिर हम यहाँ पे आए थे। फिर अंकल ने कहा था कि विश्वास दिलाया था ठीक हो जाएगा, तो हम दो हज़ार इक्कीस में आए थे यहाँ पे, बीस के एंड में ही आ गए थे यहाँ। और उसके बाद फिर मैं अब नॉर्मल हूँ, कोई दिक्कत नहीं है तब से।
अब उसके बाद जब से आप दवाइयाँ कॉन्टिन्यूसली डाल रहे हैं,
हाँ, मैं स्टार्टिंग मेरी हुई थी दो टाइम से, और साथ में अ, कुछ सिरप था, साथ में टॉनिक था लेने का। अब मेरा सिर्फ दिन में एक बार डालता हूँ, बल्कि दो तीन दिन बीच में गैप भी हो जाता है तो कोई दिक्कत नहीं है, अपने मर्जी के हिसाब से दिन में एक बार डाल लेता हूँ, नहीं तो दो चार दिन गैप हो जाए कोई दिक्कत नहीं।
फर्क पड़ा आपको यहाँ पर आने से?
फ़र्क मैं बिल्कुल फिट हूँ मैम। मैं आपको बताता हूँ, मेरी बाइक चलाना बिल्कुल बंद हो गया था। गाड़ी मतलब हवा लगते ही मेरी आंख बिल्कुल लाल होने लगी थी। मेरे को गाड़ी में ही चलना पड़ता था, ना बस में बैठ सकता था। मैं बाइक इतना चलाता था, मतलब मेरे को पसंद था बाइक चलाना, बिल्कुल बंद। हेलमेट लगा के भी मैं बाइक नहीं चला सकता था, थोड़ी दूर चलाऊं आंख लाल हो जाती थी। और ऐसे रहता था बिल्कुल ड्राइनेस, मतलब मेरे को ऐसा मन करता था, दिमाग में सिर्फ वही चलता था कि मेरी आंखों को क्या हो गया, आंखों को क्या हो गया। फिर मैंने अंकल को आके बताया, अंकल ने कहा कोई टेंशन नहीं, हम सब ठीक कर देंगे।
अब ठीक हो गया?
हाँ, बिल्कुल फिट। अब तो मैं इतने साल हो गए डेली आता हूँ, मतलब साल में एक दो बार आता हूँ, दवाई लेता हूँ, चले जाता हूँ।
आप हमारे चैनल के थ्रू क्या कहना चाहेंगे किसी और को भी? क्योंकि देखो, मुझे लगता है कि अगर अच्छाई को जितनी जल्दी स्प्रेड कर दिया जाए तो ज़्यादा बेटर है।
हाँ जी।
तो आप किसी को बोलेंगे हमारे चैनल के थ्रू?
नहीं, मैं तो मैं तो यही कहना चाहूँगा कि लेसिक तो जितना हो सके उतना अवॉइड करना चाहिए। और उसके बाद मतलब अगर छोटा बहुत नंबर है तो अंकल के पास आके दवाई लो, ज़्यादा नंबर है तो थोड़ा टाइम तो लगेगा, टाइम लगेगा पर बिल्कुल फिट हो जाएगी, धीरे धीरे कम हो जाएगा। पर जो एकदम ये होता है ना लेसिक करा के वो ठीक हो जाए और फिर दोबारा नुकसान, तो मैं तो अपने कई फ्रेंड्स को भी बोला है, बहुतों को मैंने मना करा है, मगर भाई कोई फ़ायदा नहीं है कराने का।
ਮਤਲਬ ਜੇ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਕਿੱਥੇ ਵੀ ਜਾਣ ਦੀ ਤੁਹਾਨੂੰ ਲੋੜ ਨਹੀਂ ਹੈ, ਤੁਸੀਂ ਆ ਸਕਦੇ ਹੋ ਸਰਦਾਰ ਭੁਪਿੰਦਰ ਸਿੰਘ ਜੀ ਗਰੇਵਾਲ ਜੀ ਦੇ ਕੋਲ। ਤੇ ਸੱਚ ਹੈ, ਅਸੀਂ ਤੁਹਾਨੂੰ ਇੰਨੇ ਸਾਰੇ ਅਨਕਟ ਵੀਡੀਓ, ਲਾਈਵ ਵੀਡੀਓਜ਼ ਦਿਖਾਈ ਜਾ ਰਹੇ ਹਾਂ ਅੱਜ। ਜ਼ਰੂਰ ਵਿਸ਼ਵਾਸ ਕਰੋ ਤੇ ਟਰਾਈ ਜ਼ਰੂਰ ਕਰੋ। Thank you. Sardar Iqbal Singh ji Grewal, Sardar Bhupinder Singh ji Grewal, ਤੇ ਹੁਣ ਅਸੀਂ ਕਰਾਵਾਂਗੇ ਉਹਨਾਂ ਦੀ ਥਰਡ ਜਨਰੇਸ਼ਨ ਬਾਰੇ ਗੱਲ, ਜਿਹੜੀ ਇਹ ਸੇਵਾ ਦੇ ਨਾਲ ਜੁੜ ਗਈ ਹੈ। ਇਹ ਵੀ ਬਾਹਰ ਰਹਿੰਦੇ ਸੀਗੇ, ਵਾਪਸ ਆ ਗਏ ਨੇ ਸਿਰਫ ਲੋਕਾਂ ਦੀ ਸੇਵਾ ਲਈ। ਆਓ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤ ਸਰੂਪ ਗਰੇਵਾਲ।
ਓਕੇ ਸਰ, ਤੇ ਤੁਸੀਂ ਵੀ ਆਹੀ ਪੂਰੀ ਸੇਵਾ ਦੇ ਅੰਦਰ ਵਿੱਚੇ ਹੁਣ ਇਨਵੋਲਵ ਹੋਣ ਜਾ ਰਹੇ ਹੋ?
ਹਾਂਜੀ, ਥੋੜ੍ਹੇ ਜਿਹੇ ਸਾਲ ਹੋਏ ਨੇ, ਚਾਰ ਪੰਜ ਸਾਲ ਹੋਏ ਨੇ, ਮੈਂ ਥੋੜ੍ਹਾ ਜਿਹਾ ਜ਼ਿਆਦਾ ਕੰਟਰੀਬਿਊਟ ਕਰਨ ਲੱਗ ਗਿਆ ਸੀਗਾ ਇੱਧਰ।
ਐਂਡ ਡਿਊਰਿੰਗ ਕੋਵਿਡ ਮੈਂ ਕਾਫੀ ਇਨਵੋਲਵ ਸੀਗਾ। ਸੋ it's been about ਚਾਰ ਤੋਂ ਪੰਜ ਸਾਲ ਹੋ ਚੁੱਕੇ ਨੇ ਹੁਣ, ਪਰ ਉਦੋਂ ਪਹਿਲਾਂ ਮੈਂ ਕੈਨੇਡਾ ਜੌਬ ਕਰਦਾ ਸੀਗਾ ਐਂਡ ਇੱਧਰ ਆਈ ਸੌ ਦੈਟ ਇੱਧਰ ਜਿਹੜਾ ਲੋਕਾਂ ਦਾ ਅਮ, ਰੁਝਾਨ ਹੈਗਾ ਐਂਡ ਜਿਹੜਾ ਫਾਇਦਾ ਹੋ ਰਿਹਾ, ਉਹ ਬਹੁਤ ਜ਼ਿਆਦਾ ਹੋ ਰਿਹਾ। ਸੋ ਜ਼ਿਆਦਾ ਫੁੱਲਫਿਲਿੰਗ ਫੀਲਿੰਗ ਸੀਗੀ as a job.
More satisfaction, you can say.
Absolutely.
ਤੇ ਤੁਸੀਂ ਵੀ ਸਰ ਹੁਣ ਆਈਡੈਂਟੀਫਾਈ ਕਿਵੇਂ ਕਰਦੇ ਹੋ? ਇਹ ਵੀ ਤੁਹਾਨੂੰ ਹੁਣ I think generation to generation, ਕਿਉਂਕਿ ਇਹ ਚੀਜ਼ ਪਾਸ ਹੋਈ ਹੋਈ ਹੈ, ਤੇ ਤੁਸੀਂ ਵੀ ਹੁਣ ਇਹੀ ਪੂਰੇ ਪ੍ਰੋਸੈਸ ਨੂੰ ਅੱਗੇ ਕੰਟੀਨਿਊ ਕਰੋਗੇ?
ਹਾਂਜੀ, ਬਿਲਕੁਲ। I think ਜਿਵੇਂ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ ਤੇ ਮੇਰੇ ਫਾਦਰ ਸਾਹਿਬ ਰਨ ਕਰ ਰਹੇ ਨੇ, ਮੈਂ ਬਿਲਕੁਲ ਉਵੇਂ ਹੀ ਕੰਟਰੀਬਿਊਟ ਕਰਨਾ ਚਾਹੂੰਗਾ ਤੇ ਉਵੇਂ ਹੀ ਚਲਾਉਣਾ ਚਾਹੂੰਗਾ ਕੰਮ ਨੂੰ in the future. Just a personal a very personal thing, ਮੇਰੀ ਇੱਕ ਵਾਰੀ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਅਬਾਊਟ ਦਸ ਸਾਲ ਪਹਿਲਾਂ, ਬਹੁਤ ਮਾਈਨਰ ਜਿਹੀ ਖਰਾਬ ਹੋਈਆਂ ਸੀ। ਮੈਨੂੰ ਸਕ- ਮੇਰਾ ਪਹਿਲਾ ਜੌਬ ਇਹੋ ਜਿਹਾ ਸੀਗਾ, ਅੱਠ ਟੂ ਪੰਜ ਜੌਬ ਸੀਗਾ, ਸਕਰੀਨ ਟਾਈਮ ਬਹੁਤ ਸੀਗਾ ਤੇ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਤਿੰਨ ਕੁ ਮਹੀਨਿਆਂ 'ਚ ਕਿ ਮੇਰੀ ਅੱਖਾਂ ਖਰਾਬ ਹੋ ਰਹੀਆਂ ਨੇ। ਸੋ ਮੈਂ ਹਫਤਾ ਕੁ ਯੂਜ਼ ਕੀਤੀ, ਮੇਰੀ ਹਫਤੇ 'ਚ ਹੀ ਅੱਖਾਂ ਠੀਕ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਮੈਨੂੰ ਡ੍ਰੌਪਸ ਦੀ ਕਦੇ ਲੋੜ ਨਹੀਂ ਪਈ ਐਜ਼ ਸੱਚ, ਬਟ ਮੈਂ ਕਦੇ ਕਦੇ ਪਾ ਲੈਂਦਾ just for the sake of it. So ਹਾਂਜੀ, ਇਟਸ
ਮਤਲਬ ਲੋਕੀ ਕਹਿੰਦੇ ਨੇ ਹਲਵਾਈ ਆਪਣੀ ਮਿਠਾਈ ਨਹੀਂ ਖਾਂਦਾ, ਲੇਕਿਨ ਤੁਸੀਂ ਆਪਣੀ ਦਵਾਈ ਆਪ ਟਰਾਈ ਐਂਡ ਕਰਕੇ ਉਹਨੂੰ ਟੈਸਟ ਐਂਡ ਵੈਰੀਫਾਈਡ ਹੋ ਕੇ ਕੀਤੀ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ। I think ਆਪਣਾ ਵਿਸ਼ਵਾਸ ਹੀ ਉਦੋਂ ਬਣਦਾ ਹੈਗਾ ਜਦੋਂ ਆਪਣੇ ਨਾਲ ਆਪ ਬੀਤੀ ਹੋਵੇ ਤੇ ਆਪਾਂ ਆਪ ਕੋਈ ਅਕੰਪਲਿਸ਼ਮੈਂਟ ਕੀਤੀ ਹੋਵੇ। ਸੋ ਉਦੋਂ ਤੋਂ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈਗਾ ਇਹਦੇ ਵਿੱਚ, and even though modern science ਇਹੀ ਕਹਿੰਦੀ ਹੈ ਵੀ ਅੱਖਾਂ ਦਾ ਕੋਈ ਇਲਾਜ ਨਹੀਂ ਹੈਗਾ, ਸਪੈਕਸ ਦਾ ਕੋਈ ਇਲਾਜ ਨਹੀਂ ਹੈਗਾ, ਬਟ ਮੇਰਾ ਆਪਦਾ ਹੋਇਆ ਤੇ ਮੈਂ ਲੋਕਾਂ ਦਾ ਹੁੰਦਾ ਦੇਖ ਦੇਖਿਆ ਸੀਗਾ। ਐਜ਼ ਅ ਕਿਡ ਬਹੁਤ ਲੋਕ ਦੇਖੇ ਸੀਗੇ, ਪੰਜ ਪੰਜ ਸੌ ਬੰਦਾ ਵੀ ਬਾਹਰ ਖੜਾ ਦੇਖਿਆ ਮੈਂ ਗੇਟ ਦੇ ਛੋਟੇ ਹੁੰਦੇ। ਸੋ ਮੇਰੇ ਮੈਨੂੰ ਪੂਰਾ ਵਿਸ਼ਵਾਸ ਹੈ ਜੀ।
ਤੁਸੀਂ ਇੱਕ ਅਕ- ਹੁਣੇ ਇੱਕ ਲਫ਼ਜ਼ ਦਾ ਇਸਤੇਮਾਲ ਕੀਤਾ ਹੈ, ਵਿਸ਼ਵਾਸ। ਮੈਨੂੰ ਲੱਗਦਾ ਹੈ ਇੱਥੇ ਵਿਸ਼ਵਾਸ ਦੇ ਨਾਲ ਹੀ ਸਾਰਾ ਜਿਹੜਾ ਹੈ ਉਹ ਪੂਰਾ ਪ੍ਰੋਸੈਸ ਚੱਲਦਾ ਹੈ।
ਅ, ਬਿਲਕੁਲ ਜੀ, ਅ, ਵਿਸ਼ਵਾਸ ਨਾਲ ਹੀ ਬੰਦਾ ਠੀਕ ਹੋ ਸਕਦਾ। I think that not only ਇਸ ਜਗ੍ਹਾ ਪਰ ਪੂਰੀ ਦੁਨੀਆ 'ਚ ਹੀ ਜੇ ਤੁਸੀਂ ਵਿਸ਼ਵਾਸ ਰੱਖੋਗੇ, ਉਮੀਦ ਰੱਖੋਗੇ, ਉਹ ਕਹਿੰਦੇ ਨਾ ਉਮੀਦ ਨਾਲ ਦੁਨੀਆ ਕਾਇਮ, ਤਾਂ ਫਿਰ ਉਵੇਂ ਹੀ ਅ, ਤੁਸੀਂ ਠੀਕ ਹੋ ਸਕਦੇ ਹੋ। ਐਂਡ I think ਜੇ ਵਿਸ਼ਵਾਸ ਨਾ ਹੋਵੇ ਫਿਰ ਠੀਕ ਹੋਣਾ ਬਹੁਤ ਮੁਸ਼ਕਿਲ ਆ।
Thank you so much. ਇਹ ਸੀਗੀ ਅੱਗੇ ਥਰਡ ਜਨਰੇਸ਼ਨ। ਤੁਸੀਂ ਅ, ਪੂਰਾ ਪੂਰਾ ਪ੍ਰੋਸੈਸ ਦੇਖਿਆ ਹੈ ਤੇ ਹੁਣ ਜੇ ਤੁਸੀਂ ਬਿਲਕੁਲ ਵੀ ਅ, ਇੱਕ ਮਿੰਟ ਵੀ ਨਾ ਲਗਾਓ ਆਪਣਾ, ਕੋਈ ਵੀ ਜੇ ਸਪਰੈਡ ਕਰਨਾ ਚਾਹੁੰਦੇ ਹੋ, ਪਲੀਜ਼ ਇਹਨੂੰ ਸਪਰੈਡ ਕਰੋ ਮੈਕਸਿਮਮ। ਤੇ ਕਿਸੇ ਨੂੰ ਵੀ ਅੱਖਾਂ ਦੀ ਰੋਸ਼ਨੀ ਤੋਂ ਰਿਲੇਟਡ ਕੋਈ ਵੀ ਚੀਜ਼ ਦੀ ਅ, ਦਿੱਕਤ ਹੈ, ਪਰੇਸ਼ਾਨੀ ਹੈ, ਉਹ ਇੱਥੇ ਆ ਸਕਦਾ ਹੈ। ਐਡਰੈਸ ਆਲਰੇਡੀ ਤੁਹਾਡੇ ਕੋਲ ਆ ਜਾਏਗਾ, ਫੋਨ ਨੰਬਰ ਆ ਜਾਏਗਾ, ਪਲੀਜ਼ ਕੰਟੈਕਟ ਕਰੋ। ਇਹ ਲੋਕ ਤੁਹਾਨੂੰ ਫੁੱਲ ਸਰਵਿਸਿਜ਼ ਦੇਣਗੇ। ਇੱਥੇ ਆਣਗੇ, ਤੁਸੀਂ ਆਓਗੇ, everything is possible, only trust is important. Thank you.